ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸਾਰੰਗ ਮਹਲਾ 5 ਅੰਮ੍ਰਿਤ ਨਾਮ ਮਨੈ ਆਧਾਰੋ ਜਿਨ ਦੇ ਆਤਿਸ਼ ਕੈ ਕੁਰਬਾਨੈ ਗੁਰ ਪੂਰੇ ਨਮਸਕਾਰੋ અમૃત નામ મન એ આધારો જિને દે આ તસ કહે કુરબાને ગોરપુરે નમસ્કારો રહા બોજે તૃષ્ણા સહજ સહેલા કામ ક્રોધ બખજારો ਆਏ ਨਾ ਜਾਏ ਬਸੇ ਠਾਹਰ ਜੈ ਆਸਣ ਨਿਰੰਕਾਰੋ ਇਕੈ ਪ੍ਰਗਟ ਇਕੈ ਗੁਪਤਾ ਇਕੈ ਤੁੰਦੋ ਕਾਰੋ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਇਕ ਹੈ ਪ੍ਰਗਟ ਇਕ ਹੈ ਗੁਪਤਾ ਇਕ ਹੈ ਤੁੰਦੂਕਾਰੋ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਸਾਰੰਗ ਮਹਲਾ ਪੰਜਵਾਂ ਅਮਰਤ ਨਾਮ ਮਨੈ ਆਧਾਰੋ ਜਿਨ ਦੇ ਆਤਿ ਸਕੇ ਕੁਰਬਾਨੈ ਗੁਰਪੂਰੇ ਨਮਸਕਾਰੋ ਅਮਰਤ ਨਾਮ ਮਨੈ ਆਧਾਰੋ ਜਿਨਨ ਦੀ ਆਤਿ ਸ ਕਹਿ ਕੁਰਬਾਨੈ ਗੁਰਪੂਰੈ ਨਮਸਕਾਰੋ ਰਹਾਉ ਬੋਝੇ ਤ੍ਰਿਸ਼ਨਾ ਸਹਿਜ ਸੁਹਿਲਾ ਕਾਮ ਕ੍ਰੋਧ ਬਿਖਜਾਰੋ ਆਏ ਨ ਜਾਏ ਬਸੈ ਠਹਰ ਜੈ ਆਸਣ ਨਿਰੰਕਾਰੋ ਇਕੈ ਪ੍ਰਗਟ ਇਕੈ ਗੁਪਤਾ ਇਕੈ ਤੁੰਦੋ ਕਰੋ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਇਕ ਪ੍ਰਗਟ ਇਕ ਗੋਪਤਾ ਇਕ ਧੁੰਦੂਕਾਰ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਸਾਰੰਗ ਮਹਲਾ ਪੰਜਵਾਂ ਅੰਮ੍ਰਿਤ ਨਾਮ ਮਨੈ ਆਧਾਰੋ ਜਿਨ ਦੇ ਆਤਿ ਸ ਕਹਿ ਕੁਰਬਾਨੈ ਗੁਰ ਪੂਰੇ ਨਮਸਕਾਰੋ ਆਮਰਤ ਨਾਮ ਮਨੈ ਆਧਾਰੋ ਜਿਨ ਦੇ ਆਤਿ ਸ ਕਹਿ ਕੁਰਬਾਨੈ ਗੋ ਰ ਪੂਰੇ ਨਮਸਕਾਰੋ ਰਹਾਵ ਬੋਝੇ ਤ੍ਰਿਸ਼ਨਾ ਸਹਿਜ ਸੁਹਿਲਾ ਕਾਮ ਕ੍ਰੋਧ ਬਿਖਜਾਰੋ ਆਏ ਨ ਜਾਏ ਬਸੈ ਠਾਹਰ ਜੈ ਆਸਣ ਨਿਰੰਕਾਰੋ ਇਕ ਹੈ ਪ੍ਰਗਟ ਇਕ ਹੈ ਗੁਪਤਾ ਇਕ ਹੈ ਤੁੰਦੋ ਕਾਰੋ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸੱਚ ਵਿਚਾਰੋ ਇਕ ਹੈ ਪ੍ਰਗਟ ਇਕ ਹੈ ਗੁਪਤਾ ਇਕ ਹੈ ਤੁੰਦੋ ਕਾਰੋ ਆਦੇ ਮਾਦੇ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਸਾਰੰਗ ਮਹਲਾ ਪੰਜਵਾਂ ਅੰਮ੍ਰਿਤ ਨਾਮ ਮਨੈ ਆਧਾਰੋ ਜਿਨ ਦੇ ਆਤਿ ਸਕੇ ਕੁਰਬਾਨੈ ਗੁਰ ਪੂਰੇ ਨਮਸਕਾਰੋ અમૃત નામ મન એ આધારો જિન દે આ તસ કહે કુરબાને ગોરપુર નમસ્કારો રહા બોજે તૃષ્ણા સહજ સહેલા કામ ક્રોધ બખજારો ਆਏ ਨਾ ਜਾਏ ਬਸੇ ਠਾਹਰ ਜੈ ਆਸਣ ਨਿਰੰਕਾਰੋ ਇਕੈ ਪ੍ਰਗਟ ਇਕੈ ਗੁਪਤਾ ਇਕੈ ਤੁੰਦੋ ਕਾਰੋ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਇਕੈ ਪ੍ਰਗਟ ਇਕੈ ਗੁਪਤਾ ਇਕੈ ਧੰਦੂਕਾਰੋ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਸਾਰਕ ਮਹਲਾ ਪੰਜਵਾਂ ਅੰਮ੍ਰਿਤ ਨਾਮ ਮਨੈ ਆਧਾਰੋ ਜਿਨ ਦੇ ਆਤਿਸ ਕੈ ਕੁਰਬਾਨੈ ਗੁਰ ਪੂਰੇ ਨਮਸਕਾਰੋ ਅੰਮ੍ਰਿਤ ਨਾਮ ਮਨੈ ਆਧਾਰੋ ਜਿਨੰਦੇ ਆਤਿ ਸ ਕਹਿ ਕੁਰਬਾਨੈ ਗੁਰਪੂਰੇ ਨਮਸਕਾਰੋ ਰਹਾਉ ਬੋਝੇ ਤ੍ਰਿਸ਼ਨਾ ਸਹਿਜ ਸਹਿਲਾ ਕਾਮ ਕ੍ਰੋਧ ਬਿਖਜਾਰੋ ਆਏ ਨ ਜਾਏ ਬਸੈ ਠਹਰ ਜੈ ਆਸਣ ਨਿਰੰਕਾਰੋ ਇਕੈ ਪ੍ਰਗਟ ਇਕੈ ਗੁਪਤਾ ਇਕੈ ਤੁੰਦੋ ਕਾਰੋ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਇਕ ਪ੍ਰਗਟ ਇਕ ਗੁਪਤਾ ਇਕ ਧੁੰਦੂਕਾਰ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਸਾਰੰਗ ਮਹਲਾ ਪੰਜਵਾਂ ਅਮਰਤ ਨਾਮ ਮਨੈ ਆਧਾਰੋ ਜਿਨ ਦੇ ਆਤਿ ਸਕੇ ਕੁਰਬਾਨੈ ਗੁਰਪੂਰੇ ਨਮਸਕਾਰੋ ਅੰਮ੍ਰਿਤ ਨਾਮ ਮਨੈ ਆਧਾਰੋ ਜਿਨ ਦੇ ਆਤਿ ਸਕੇ ਕੁਰਬਾਨੈ ਗੁਰ ਪੂਰੇ ਨਮਸਕਾਰੋ ਰਹਾਉ ਬੋਝੇ ਤ੍ਰਿਸ਼ਨਾ ਸਹਿਜ ਸੁਹਿਲਾ ਕਾਮ ਕ੍ਰੋਧ ਬਿਖਜਾਰੋ ਆਏ ਨ ਜਾਏ ਬਸੈ ਠਹਰ ਜੈ ਆਸਣ ਨਿਰੰਕਾਰੋ ਇਕ ਹੈ ਪ੍ਰਗਟ ਇਕ ਹੈ ਗੁਪਤਾ ਇਕ ਹੈ ਤੁੰਦੋ ਕਰੋ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਇਕ ਹੈ ਪ੍ਰਗਟ ਇਕ ਹੈ ਗੁਪਤਾ ਇਕ ਹੈ ਤੁੰਦੋ ਕਰੋ ਆਦੇ ਮਾਦੇ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਸਾਰੰਗ ਮਹਲਾ ਪੰਜਵਾਂ ਅੰਮ੍ਰਿਤ ਨਾਮ ਮੋਨੇ ਆਧਾਰੋ ਜਿਨ ਦੇ ਆਤਿਸ ਕੈ ਕੁਰਬਾਨੈ ਗੁਰਪੂਰੇ ਨਮਸਕਾਰੋ ਅਮਰਤ ਨਾਮ ਮਨ ਆਧਾਰੋ ਜਿਨ ਦੇ ਆਤ ਸਕੈ ਕੁਰਬਾਨ ਗੁਰ ਪੂਰੇ ਨਮਸਕਾਰੋ ਰਹਾਉ ਬੋਜੇ ਤ੍ਰਿਸ਼ਨਾ ਸਹਜ ਸੁਹੇਲਾ ਕਾਮ ਕ੍ਰੋਧ ਵਿਖ ਜਾਰੋ ਆਏ ਨਾ ਜਾਏ ਬਸੇ ਠਾਹਰ ਜੈ ਆਸਣ ਨਿਰੰਕਾਰੋ ਇਕੈ ਪ੍ਰਗਟ ਇਕੈ ਗੁਪਤਾ ਇਕੈ ਤੁੰਦੋ ਕਾਰੋ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਇਕੈ ਪ੍ਰਗਟ ਇਕੈ ਗੁਪਤਾ ਇਕੈ ਧੁੰਦੂਕਾਰੋ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਸਾਰੰਗ ਮਹਲਾ 5 અમરત નામ મન એ આધારો જિન દે આતસ કએ કુરબાને ગુર પૂરએ નમસ્કારો અમરત નામ મન એ આધારો ਜਿਨ ਦੇ ਆਤਿ ਸ ਕਹਿ ਕੁਰਬਾਨੈ ਗੁਰਪੂਰੇ ਨਮਸਕਾਰੋ ਰਹਾਉ ਬੋਝੇ ਤ੍ਰਿਸ਼ਨਾ ਸਹਿਜ ਸਹਿਲਾ ਕਾਮ ਕ੍ਰੋਧ ਬਿਖਜਾਰੋ ਆਏ ਨ ਜਾਏ ਬਸੈ ਠਹਰ ਜੈ ਆਸਣ ਨਿਰੰਕਾਰੋ ਇਕੈ ਪ੍ਰਗਟ ਇਕੈ ਗੁਪਤਾ ਇਕੈ ਤੁੰਦੋ ਕਰੋ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਇਕ ਪ੍ਰਗਟ ਇਕ ਗੋਪਤਾ ਇਕ ਧੰਦੂਕਾਰ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਸਾਰੰਗ ਮਹਲਾ ਪੰਜਵਾਂ ਅਮਰਤ ਨਾਮ ਮੋਨੇ ਆਧਾਰੋ ਜਿਨ ਦੇ ਆਤਿ ਸਕੇ ਕੁਰਬਾਨੈ ਗੁਰਪੂਰੇ ਨਮਸਕਾਰੋ ਆਮਰਤ ਨਾਮ ਮਨੈ ਆਧਾਰੋ ਜਿਨ ਦੇ ਆਤਿ ਸਕੇ ਕੁਰਬਾਨੈ ਗੋ ਰ ਪੂਰੇ ਨਮਸਕਾਰੋ ਰਹਾ ਬੋਝੇ ਤ੍ਰਿਸ਼ਨਾ ਸਹਿਜ ਸੁਹਿਲਾ ਕਾਮ ਕ੍ਰੋਧ ਬਿਖਜਾਰੋ ਆਏ ਨ ਜਾਏ ਬਸੈ ਠਾਹਰ ਜੈ ਆਸਣ ਨਿਰੰਕਾਰੋ ਇਕੈ ਪ੍ਰਗਟ ਇਕੈ ਗੁਪਤਾ ਇਕੈ ਧੁੰਦੂ ਕਰੋ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਇਕੈ ਪ੍ਰਗਟ ਇਕੈ ਗੁਪਤਾ ਇਕੈ ਧੁੰਦੂ ਕਰੋ ਆਦੇ ਮਾਦੇ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਸਾਰੰਗ ਮਹਲਾ ਪੰਜਵਾਂ ਅੰਮ੍ਰਿਤ ਨਾਮ ਮਨੈ ਆਧਾਰੋ ਜਿਨ ਦੇ ਆਤਿ ਸਕੇ ਕੁਰਬਾਨੈ ਗੁਰਪੂਰੇ ਨਮਸਕਾਰੋ અમૃત નામ મન એ આધારો જિન દે આતસ કહે કુરબાને ગોર પૂરે નમસ્કારો રહાઉ બોજે તૃષ્ણા સહજ સહેલા કામ ક્રોધ બખ જારો ਆਏ ਨਾ ਜਾਏ ਬਸੇ ਠਾਹਰ ਜੈ ਆਸਣ ਨਿਰੰਕਾਰੋ ਏਕੈ ਪ੍ਰਗਟ ਏਕੈ ਗੁਪਤਾ ਏਕੈ ਤੁੰਦੋ ਕਰੋ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਇਕੈ ਪ੍ਰਗਟ ਇਕੈ ਗੁਪਤਾ ਇਕੈ ਧੰਦੂ ਕਰੋ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਸਾਰੰਗ ਮਹਲਾ ਪੰਜਵਾਂ અમૃત નામ મને આધારો જિન દે આતસ કએ કુરબાને ગુરપુરે નમસ્કારો અમૃત નામ મને આધારો ਜੇਨੰ ਦੇ ਆਤਿ ਸ ਕਹਿ ਕੁਰਬਾਨੈ ਗੁਰਪੂਰੇ ਨਮਸਕਾਰੋ ਰਹਾਵ ਬੋਝੇ ਤ੍ਰਿਸ਼ਨਾ ਸਹਿਜ ਸੁਹਿਲਾ ਕਾਮ ਕ੍ਰੋਧ ਬਿਖਜਾਰੋ ਆਏ ਨ ਜਾਏ ਬਸੈ ਠਹਰ ਜੈ ਆਸਣ ਨਿਰੰਕਾਰੋ ਇਕੈ ਪ੍ਰਗਟ ਇਕੈ ਗੁਪਤਾ ਇਕੈ ਤੁੰਦੋ ਕਾਰੋ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਇਕ ਹੈ ਪ੍ਰਗਟ ਇਕ ਹੈ ਗੋਪਤਾ ਇਕ ਹੈ ਧੁੰਦੂਕਾਰ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ